Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਪਸ਼ੂ ਆ, ਨੀਲੀ ਬੂਰੀਆਂ ਤੇ ਨੀਲੀ ਦੀਆਂ ਝੋਟੀਆਂ, ਤਾਜ਼ੀਆਂ ਸੂਈਆਂ, ਕਾਲੀਆਂ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਵਧੀਆ ਪਸ਼ੂ ਬਾਈ ਲੈ ਕੇ ਆਇਆ ਆ ਤੇ ਬ੍ਰਾਂਡ ਪੀਸ ਆ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ। ਸਾਹ ਵਧੀਆ, ਠੀਕ ਠਾਕ ਜੀ ਵੀਰ ਜੀ।
ਠੀਕ ਠਾਕ ਜੇ?
ਠੀਕ ਠਾਕ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਸਾਰਿਆਂ ਦਾ ਹੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਬਾਈ ਜੀ। ਹਾਂਜੀ।
ਹਾਂਜੀ, ਜਿਹੜੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਵੀਰ ਜੀ ਪਿਆਰ ਦਿੰਦੇ ਆ, ਸੰਗਤ ਜਿਹੜੀ ਨਾਲ ਜੁੜੀ ਆ।
ਹਾਂਜੀ ਬਾਈ ਜੀ।
ਤੇ ਮਾਲ ਆਪਣੇ ਕੋਲ ਵੀਰ ਜੀ, ਚਲੋ ਲਾਈਕ ਕਮੈਂਟ ਸ਼ੇਅਰ ਵੀਰ ਕਰਦੇ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦੇ ਆ। ਮਾਲ ਵੀ ਆਪਣੇ ਕੋਲ ਸਾਫ ਸੁਥਰਾ ਹੁੰਦਾ।
ਹਾਂਜੀ ਬਾਈ ਜੀ।
ਅੱਜ ਵੀ ਝੋਟੀਆਂ ਆਪਣੇ ਕੋਲ ਅੱਠ ਕੁ ਹੈਗੀਆਂ ਸੀ, ਦੋ ਵੇਚੀਆਂ ਤੇ ਛੇ ਝੋਟੀਆਂ ਜਿਹੜੀਆਂ ਚੰਗੀਆਂ ਵਿਖਾਵਾਂਗੇ।
ਠੀਕ ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਚੰਗੀਆਂ ਜ਼ਬਰ ਆ, ਵਿੱਚ ਬੂਰੀ ਇੱਕ, ਦੋ ਤਿੰਨ ਨੀਲੀ ਦੀਆਂ, ਦੋ ਕਾਲੀਆਂ ਝੋਟੀਆਂ ਚੰਗੀਆਂ।
ਹਾਂਜੀ ਹਾਂਜੀ। ਠੀਕ ਹੈ ਬਾਈ ਜੀ। ਹੋਰ ਸੁਣਾਓ ਬਾਬਾ ਜੀ, ਕਾਇਮ ਆ?
ਹਾਂਜੀ,
ਬਹੁਤ ਕਿਰਪਾ ਜੀ ਮਹਾਰਾਜ ਦੀ, ਵਧੀਆ ਕਿਰਪਾ।
ਹੋਰ ਭੋਲੂ ਬਾਈ, ਠੀਕ ਠਾਕ? ਚਲੋ ਜੀ।
ਸਭ ਵਧੀਆ ਵੀਰ ਜੀ, ਮਹਾਰਾਜ ਦੀ ਕਿਰਪਾ ਜੀ, ਵਾਹਿਗੁਰੂ।
ਅੱਜ ਵੀਰ ਜੀ ਪੰਜ ਮਹੀਆਂ ਆਈਆਂ, ਪਰ ਪਹਿਲਾ ਨੰਬਰ ਵੇਖਿਆ, ਪੰਜੇ ਬਿੱਲੀਆਂ ਅੱਖਾਂ ਵਾਲੀਆਂ।
ਬਿੱਲੀਆਂ ਅੱਖਾਂ ਦੀਆਂ ਤੇ ਬ੍ਰਾਂਡ ਹੀ ਆਉਂਦੇ ਆ।
ਹਾਂਜੀ, ਬ੍ਰਾਂਡ ਹੀ ਹੁੰਦੇ ਆ।
ਠੀਕ ਹੈ,
ਬ੍ਰਾਂਡ ਚਿੱਟੀਆਂ ਅੱਖਾਂ ਦੇ।
ਹਾਂ ਹਾਂ,
ਸਹੀ ਗੱਲ। ਜਾ ਵੇਖ ਲਓ,
ਹਾਂਜੀ ਹਾਂਜੀ।
ਆ ਵੇਖ ਲਓ ਭਾਵੇਂ ਕਿਹੜੀ ਮਰਜ਼ੀ ਮਹੀਂ ਵੇਖੋ, ਇਹੋ ਹੀ ਗੱਲ ਆ।
ਪਹਿਲੀ ਵਿਖਾ ਦਿੰਦੇ ਬਿੱਲੀਆਂ ਅੱਖਾਂ।
ਜੋ ਬੂਰੀ ਮੈਂ ਤਿਲਾਂ ਵਾਲੀ, ਉਹ ਵੀ ਬਿੱਲੀ ਅੱਖ।
ਤੇ ਇੱਕ ਆਪਣੇ ਕੋਲ ਜਿਆਦੇ ਭਾਅ ਨਾ ਇੱਕ ਤੋਹਫਾ, ਦੋ ਮਹੀਨੇ ਮਹੀਂ ਝੋਟੀ ਕੱਚੀ ਆ, ਪਹਿਲਾਂ ਉਹ ਵਿਖਾ ਦਈਏ।
ਹਾਂਜੀ। ਉਹ ਖਾ ਦਈਏ?
ਹਾਂਜੀ ਹਾਂਜੀ।
ਚਲੋ ਉਹ ਖਾ ਦਿੰਦੇ ਪਹਿਲਾਂ। ਚਲੋ ਉਹ ਖਾ ਲਓ।
ਆ ਖੋਲੀ ਵੀਰ ਮਾੜੀ, ਵੱਡੀ ਮਹੀਂ ਆ ਵੀਰ, ਨਸਲੀ ਦੁੱਧ ਵਾਲੀ ਝੋਟੀ, ਦੂਜਾ ਸੂਆ ਸੂਣੀ ਆ।
ਠੀਕ ਹੈ। ਹਾਂਜੀ।
ਤੇ ਜੇ ਕੋਈ ਮਾਤੜ ਬੰਦਾ ਸਾਂਭ ਲੂ ਤੇ ਬਿਲਕੁਲ ਭਾਅ ਸਿਰ ਆ।
ਫਿਰ ਨਿੱਕਾ ਜਿਹਾ ਭਾਅ ਆ।
ਬਿਲਕੁਲ ਮੈਂ ਨਾ ਜਾਇਜ਼, ਦੋ ਮਹੀਨੇ ਕੱਚੀ ਆ ਤੇ ਝੋਟੀ ਚੰਗੀ, ਅੱਠਾਂ ਮਹੀਨਿਆਂ ਦੀ ਗੱਭਣ ਆ।
ਠੀਕ ਜੀ। ਠੀਕ ਜੀ।
ਹਾਂਜੀ,
ਇਹ ਕਹਿੰਦੇ ਕੰਜ ਝੋਟੀ ਸਾਂਭਣੀ, ਉਹਦੇ ਨਾਲ ਇਹ ਚੰਗੀ ਆ।
ਵਾਕਿਆ ਸਹੀ ਗੱਲ ਬਾਬਾ ਜੀ।
ਹਾਂਜੀ।
ਹੁਣ ਤਾਂ ਕੰਨ ਝੋਟੀਆਂ ਤੀਹ ਤੀਹ ਹਜ਼ਾਰ ਦੀਆਂ
ਭਾਅ ਬੜਾ ਵੀਰ ਸਿਰੇ ਦਾ।
ਹਾਂ ਹਾਂ,
ਹੈਗੀਆਂ।
ਬਾਕੀ ਇਹ ਵੀ ਪੁੱਠਾ ਪੱਠਾ ਬੜਾ ਆ, ਸੇਵਾ ਹੋ ਜੇ ਵੀਰ, ਸਿੰਘ ਚਗਾਠਾ ਚੰਗਾ, ਦੁੱਧ ਵਾਲੀ ਜੇ, ਬਾਰਾਂ ਤੇਰਾਂ ਕਿਲੋ ਵਾਲੀ ਮਹੀਂ ਆ, ਪਰ ਇਹ ਆ ਵੀ ਸਾਂਭ ਲਏ ਕੋਈ ਸੇਵਾ ਕਰ ਲੈ।
ਲੈ ਥਾਣੋਂ ਖਾ ਦਈਏ, ਥਾਣੋਂ ਖਾ ਦਈਏ। ਦੇਖੋ ਜੀ, ਥਣ ਵੇਲ ਵਧੀਆ ਲੱਗਾ, ਬਹੁਤ ਸੋਹਣਾ ਥਣ ਲੱਗਾ ਆ ਤੇ ਵਧੀਆ ਝੋਟੀ ਆ ਬਾਈ ਕਹਿੰਦਾ। ਤੇ ਦੱਸੋ ਬਾਈ ਜੀ ਮੁੱਲ ਫਿਰ।
ਮੁੱਲ ਵੀਰ ਬਿਲਕੁਲ ਲੈਣ ਦੇਣ ਚਾਲੀ ਹਜ਼ਾਰ ਦੀ ਦੇ ਦਾਂਗੇ, ਚਾਲੀ
ਚਾਲੀ ਦੀ ਦੋ?
ਦੋ ਸੌ ਦਾ।
ਅਠੱਤੀ ਹਜ਼ਾਰ ਦੀ
ਵਾਹ ਵੀ ਵਾਹ, ਅਠੱਤੀ ਹਜ਼ਾਰ ਦੀ।
ਹਾਂਜੀ,
ਦੇ ਦਾਂਗੇ ਜਿਹੜੀ ਗੱਲ।
ਅਠੱਤੀ ਹਜ਼ਾਰ ਦੀ ਭਾਜੀ ਕੱਟੀ ਨਹੀਂ ਆਉਂਦੀ।
ਮੈਂ ਨਾ ਬਿਲਕੁਲ ਜਾਇਜ਼ ਵੀਰ,
ਕੋਈ ਗੱਲ ਨਹੀਂ ਵੀਰ ਜੀ, ਕੋਈ ਸਾਂਭ ਲੂ ਭੈਣ ਭਰਾ ਕਹਿੰਦੇ।
ਚਲੋ ਵੀ ਕਿਸੇ ਵੀਰ ਭਰਾ ਵਾਸਤੇ ਆ
ਹਰ ਵੀਡੀਓ ਦੇ ਵਿੱਚ ਵੀਰੇ ਇੱਕ ਅੱਧਾ ਟੌਪ ਦਾ ਨਗੀਨਾ ਵੀ ਮਾਤੜ ਬੰਦਾ, ਹਰ ਕੋਈ ਬੰਦਾ ਲੈ ਲੈਂਦਾ ਹਨਾ ਵੀ ਆਪਣਾ ਮਾਲ ਤੇ ਹੁੰਦਾ ਭਾਅ ਸਿਰ ਹੀ ਆ, ਪਰ ਚਲੋ।
ਵੀ ਸਾਰੇ, ਹਾਂ ਵੀ ਸਾਰੇ ਭਰਾ ਜੁੜੇ, ਭੈਣ ਜੁੜੀਆਂ। ਠੀਕ ਹੈ, ਅਠੱਤੀ ਹਜ਼ਾਰ ਦੀ। ਹਾਂ ਨਾ, ਚਲੋ ਬਿਲਕੁਲ ਜਾਇਜ਼ ਭਾਅ ਬਾਈ, ਬਹੁਤ ਸੋਹਣਾ ਭਾਅ।
ਹਾਂਜੀ ਹਾਂਜੀ, ਦੇ ਦਾਂਗੇ। ਬਹੁਤ ਚੰਗੀ
ਲੈ ਜਾਓ ਬਾਈ ਜੀ। ਪਹਿਲਾਂ ਨਗੀਨਾ ਬਾਈ ਨੇ ਅਠੱਤੀ ਹਜ਼ਾਰ ਦਾ ਕਿਹਾ ਵੀ ਅਠੱਤੀ ਦਾ, ਤੇ ਬਾਕੀ ਰੇਟ ਵੀ ਜਾਇਜ਼ ਹੀ ਆ।
ਨਾ ਨਾ ਇੱਧਰ ਆਇਆ ਵੀਰ, ਨਾਮ ਵੀ ਕੱਢਾਂਗੇ ਤੋਹਫੇ ਤੋਂ ਤੋਹਫੇ, ਜਿਹੜੀ ਗੱਲ ਹੈ।
ਠੀਕ ਹੈ ਬਾਈ।
ਜਿਹੜੀ ਝੋਟੀ ਵੀਰ ਅਵਲ ਤੇ ਵੇਖਣ ਨੂੰ ਨਹੀਂ ਮਿਲਦੀ, ਤੇ ਫਿਰ ਜੇ ਮਿਲੇ ਤੇ ਪੈਂਦੇ ਹੀ ਕੋਈ ਪੱਧਰਾ ਬੰਦਾ ਵੀ ਡੇਢ ਲਾਊਗਾ।
ਹਾਂਜੀ। ਠੀਕ ਜੀ।
ਉਹ ਝੋਟੀ ਦੇ ਵਿੱਚ ਭਾਅ ਵੇਖ ਲਿਓ ਜਿਹੜੀ ਗੱਲ।
ਸਹੀ ਗੱਲ। ਬੱਚਾ ਕੀ ਮਗਰ?
ਬੱਚਾ ਮਗਰ ਆ ਗਿਆ ਜੇ ਕੱਟਾ।
ਵੇਖੋ ਜੀ, ਕੱਟਾ ਵੀ ਪੂਰਾ ਟੌਪ ਦਾ ਆ।
ਚਵਾਂ ਪੰਜਾਂ ਦਿਨਾਂ ਦੀ ਸੂਈ ਕੋ ਨੀਲੀ ਦੀ ਝੋਟੀ ਆ, ਕੋਈ ਤੇਰਾਂ ਹੋ ਜੇ, ਬਾਰਾਂ ਹੋ ਜੇ, ਬੌਲੀ ਤਿਆਰ ਆ ਤੇ ਬਹੁਤ ਆਵੇ
ਹਾਂਜੀ। ਵੇਖੋ ਵੀ ਅੱਖਾਂ ਵਾਲਾ ਚੱਡਾ। ਇਹ ਬਾਬੇ ਨੇ ਜੀ ਪਹਿਲਾਂ ਗੱਲ ਕਹਿਣੀ ਤਾਂ ਅਸੀਂ ਪਹਿਲਾਂ ਕਹਿਤੀ ਆ। ਕਿਉਂ ਬਾਬਾ ਜੀ?
ਹਾਂਜੀ ਹਾਂਜੀ,
ਅੱਖਾਂ ਵਾਲਾ ਚੱਡਾ ਆ ਤੇ ਬਹੁਤ ਸੋਹਣੀ ਝੋਟੀ ਆ।
ਅਸਲੀ ਝੋਟੀ ਵੀਰ, ਨੀਲੀ ਰਾਵੀ ਦੀ ਦੁੱਧ ਵਾਲੀ ਝੋਟੀ,
ਠੀਕ, ਸਾਰੇ ਨਿਸ਼ਾਨੀਆਂ ਹੈਗੀਆਂ ਤੇ ਵਧੀਆ ਝੋਟੀ।
ਤੇ ਵੱਡੀ ਤੇ ਠੰਡੀ ਸੀਰੀ ਤੇ ਢਾਈ ਤਿੰਨ ਕਿਲੋ ਝੋਟੀ ਦੀ ਗਾੜ ਤੇ ਬਹੁਤ ਜ਼ਿਆਦਾ ਚੰਗੀ ਦੁੱਧ ਵਾਲੀ ਝੋਟੀ।
ਚਲੋ ਖੋਲੋ ਬਾਈ ਜੀ। ਠੀਕ ਹੈ ਬਾਈ।
ਤੇ ਝੋਟੀ ਵੇਖੋ ਵੀ ਰਾਜੀ ਗੁੰਦੀ ਪੂਰੀ।
ਅਸਲ ਜੁਗਾੜ ਵੇਖ ਦਿਖਾਲ ਵੀਰ ਕੀ ਲੱਗਾ ਜਾਨਵਰ।
ਵੇਖੋ ਜੀ, ਲੈ ਕਮਾਲ ਹੈ ਜੀ।
ਕਹਿਣ ਵਾਲਾ ਦੁੱਧ ਨਹੀਂ ਵੀਰ, ਜਿਹੜਾ ਕੋਈ ਮਰਜ਼ੀ ਆ ਜੇ, ਕੱਚਾ ਦੁੱਧ ਬਾਰਾਂ ਕਿਲੋ ਚਵਾ ਕੇ ਘੱਲਾਂਗੇ। ਝੋਟੀ ਗਾੜੀ ਕੋ ਅੰਦਾਜ਼ਾ ਲਾ ਕੇ ਲੱਲੇ ਆਪਣੀ ਸੇਵਾ ਤੇ ਪੰਦਰਾਂ ਕਿਲੋ ਦੇਣਾ, ਸੋਲਾਂ ਦੇਣਾ ਆਰਾਮ ਚ ਸੋਲਾਂ ਕਿਲੋ ਦੀ ਝੋਟੀ ਹੋਊਗੀ ਜਿੱਡੀ ਸਟਾਰਟਿੰਗ ਤੁਰੀ ਆ।
ਸਹੀ ਗੱਲ, ਬਿਲਕੁਲ ਸਹੀ ਗੱਲ। ਖਿਲਾਰੋ ਬਾਈ ਯਾਰ, ਦੋ ਮਿੰਟ ਖਿਲਾਰੋ। ਵੇਖੋ ਜੀ ਝੋਟੀ ਵਾਲਾ ਪੂਰੀ ਗੱਲਬਾਤ ਖਰਾ। ਲਿਆਓ ਲਿਆਓ, ਚਲੋ ਇੱਧਰ ਲੈ ਜਾਓ, ਲੈ ਜਾਓ।
ਥੋੜਾ ਕਰਦੀ
ਹਾਂਜੀ, ਬੱਚੇ ਦਾ ਕਰਦੀ, ਲੈ ਜਾਓ ਲੈ ਜਾਓ, ਲੈ ਹੌਲੀ ਪਰ
ਡੱਕ ਕੇ ਡੱਕ ਕੇ ਸ਼ਾਨ ਸ਼ਾਨ ਕਰਦੀ ਫਿਰਦੀ ਵੀਰ, ਜ਼ਿਆਦਾ ਚੰਗੀ, ਜ਼ਿਆਦਾ ਵੀ ਸਾਫ ਸੁਥਰੀ ਝੋਟੀ।
ਲੈ ਜਾਓ ਲੈ ਜਾਓ। ਵੇਖੋ ਜੀ ਲੇਵਾ ਵੇਖੋ ਝੋਟੀ ਦਾ, ਖਿਲਾਓ ਮਾੜੀ ਜੀ। ਵੇਖੋ ਜੀ ਪੂਰੀ ਕਮਾਲ ਹੈ ਥੱਲਿਓ, ਪੂਰੀ ਵਧੀਆ।
ਮੈਂ ਨਾ ਵੀ ਵੀਰ ਜਿਹੜਾ ਕੋਈ ਝੋਟੀ ਦੇ ਥੱਲੇ ਬਹਿ ਗਿਆ ਨਾ ਆ ਕੇ, ਜਿਹੜਾ ਕੋਈ ਵੀਰ ਭਰਾ
ਸਹੀ ਗੱਲ ਜੀ।
ਬੱਚੇ ਦਾ ਕਰਦੀ ਥੋੜਾ ਕਰਦੀ ਗੱਲ ਨਹੀਂ।
ਪਹਿਲਾਂ ਜਿਹੜਾ ਕੋਈ ਬਹਿ ਗਿਆ ਥੱਲੇ ਆ ਕੇ, ਪਰ ਉਹ ਝੋਟੀ ਛੱਡ ਕੇ ਨਹੀਂ ਜਾਂਦਾ, ਐਡੀ ਚੰਗੀ।
ਵੇਖੋ ਥਣ ਪੂਰਾ ਵਧੀਆ ਲੱਗਾ ਆ ਤੇ ਧੁੰਨ ਵਾਲੀ ਝੋਟੀ ਆ ਨੀਲੀ ਰਾਵੀ ਤੇ ਪੂਰੀ ਸੋਹਣੀ ਤੇ ਪੂਰਾ ਕੱਦ ਕਾਠ ਪੂਰਾ ਜਵਾਨ ਆ ਝੋਟੀ ਦਾ ਤੇ ਵਧੀਆ।
ਐਡੇ ਐਡਾ ਰਾਜਾ ਵੀਰ ਸੌਖਾ ਨਹੀਂ ਪਾਲਦਾ ਜਿਹੜੀ ਗੱਲ ਆ, ਪਰ ਜ਼ਿਆਦਾ ਜਾਨਵਰ ਚੰਗਾ ਆ
ਤੇ ਪਿੱਠ ਪੁੜਾ ਵੇਖੋ ਉਤੋਂ ਕਿੱਡੀ ਚੌੜੀ ਵੀ ਘਰ ਘਰ ਨਹੀਂ।
ਆਹ ਆਹ ਵੇਖੋ ਚੀਜ਼ਾਂ ਕੀ ਲੱਗੀਆਂ।
ਸਹੀ ਗੱਲ ਬਾਬਾ ਜੀ, ਨਹੀਂ ਜੰਮਦੀਆਂ ਘਰ ਘਰ ਇਹ।
ਵੀਰ। ਪੂਰੀ ਕੋਈ ਝੋਟੀ ਦੀ ਸੇਵਾ ਕਰੇ ਨਾ, ਚਲੋ ਝੋਟੀ ਦੋ ਟਾਈਮ ਘਰ ਚੋਈ ਗਈ ਆ, ਪਰ ਝੋਟੀ ਚਵਾਈ ਚ ਪੈਣ ਵਾਲੀ ਝੋਟੀ ਆ, ਇੰਨੀ ਦੁੱਧ ਵਾਲੀ ਝੋਟੀ ਸਟਾਰਟਿੰਗ ਤੁਰੀ ਆ।
ਹਾਂ ਹਾਂਜੀ ਹਾਂਜੀ, ਵੀ ਵਧੀਆ ਪਿਚਵਾਈ ਵਧੀਆ,
ਮੈਂ ਨਾ ਪੂਰੀ ਝੋਟੀ ਖਾਣ ਪੀਣ ਰਾਸ਼ਨ ਖੁੱਲਾ ਚੁੱਕਦੀ ਆ, ਕਿਸੇ ਗੱਲੋਂ ਨਹੀਂ ਪਰਵਾਹ।
ਪੂਰੀ ਨਜ਼ਾਰੇ ਵਾਲੀ ਝੋਟੀ ਆ, ਪੂਰੀ ਸਾਫ ਤੇ ਸੁਥਰੀ, ਹਰ ਬੰਨੇ ਖੂਬੀਆਂ।
ਹਾਂਜੀ,
ਦੇਖੋ ਜੀ, ਕਿੰਨੇ ਕੱਟੀ ਪਾਲੀ ਹੋਊਗੀ ਏਡੀ ਜਵਾਨ ਜਿਹਦੀ, ਜਿਹੜਾ ਮੁੱਲ ਸੁਣਾਂਗੇ ਤਾਂ ਤੁਸੀਂ ਆਖਣਾ ਕਿਹੜੇ ਭਾਅ ਨੂੰ ਦੇਣ ਦੇ ਤੁਸੀਂ।
ਹਾਂ ਹਾਂ,
ਆਹੋ।
ਐਡੀ ਝੋਟੀ ਜ਼ਿਆਦਾ ਚੰਗੀ ਆ ਵੀਰ, ਕਿੱਥੇ ਪੁੱਠਾ ਲੱਗਾ ਵੇ ਹੱਥ ਕੀ ਚੀਜ਼ ਹੈ।
ਸਹੀ ਗੱਲ ਬਾਬਾ ਜੀ। ਕਰੋ ਐ ਹਲਾਓ ਹਲਾਓ ਮਾੜੀ। ਸਹੀ ਗੱਲ ਬਾਈ ਜੀ, ਕੀ ਝੋਟੀ।
ਝੋਟੀ ਵੀਰ ਮੰਡੀ ਦੇ ਵਿੱਚ ਵੀ ਪੱਤੀ ਹੋਵੇ ਤੇ ਇਹੋ ਜਿਹੀ ਤੇ ਪੈਂਦਿਆਂ ਹੀ ਕੋਈ ਪੱਧਰਾ ਬੰਦਾ ਵੀ ਡੇਢ ਲਾਉਂਦਾ ਪੈਂਦਿਆਂ ਹੀ, ਤੇ ਥੋੜੀ ਕੀਤਾ ਕੋਈ ਮੁੱਲ ਨਹੀਂ ਪੁੱਛਦਾ ਵੀ ਉੱਚੀ ਆ।
ਸਹੀ ਗੱਲ ਬਾਈ, ਸਹੀ ਗੱਲ। ਵੇਖ ਬਾਈ ਥਾਂ ਵੇਖੋ ਲਗਾ।
ਹਰ ਕੋਈ ਬੰਦਾ ਇਹੋ ਕਹਿੰਦਾ ਸਾਡੇ ਵੱਸੋਂ ਕੰਮ ਬਾਹਰ ਆ ਮਹੀਂ ਦਾ, ਐਡੀ ਜ਼ਿਆਦਾ ਚੰਗੀ ਆ।
ਸਹੀ ਗੱਲ ਬਾਈ ਜੀ। ਤੇ ਫਿਰ ਕੀ ਮੁੱਲ ਹੈ ਬਾਈ ਜੀ ਹੋਰ?
ਇਹ ਵੀਰ ਦੇਣ ਲੈਣ ਹੀ ਜਿਹੜੀ ਝੋਟੀ ਦੇਣ ਲੈਣ ਮੁੱਲ ਕਰਾਂਗੇ ਚਾਲੀ ਤੋਂ ਦੋ ਛੱਡ ਦਾਂਗੇ।
ਹਾਂਜੀ, ਚਾਲੀ ਦੋ।
ਪੈਂਤੀ ਇਹ
ਵਾਹ,
ਇੱਕ ਲੱਖ ਪੈਂਤੀ ਹਜ਼ਾਰ ਦੀ ਝੋਟੀ ਲੈਣ ਦੇਣ ਦਵਾਂਗੇ,
ਪੈਂਤੀ ਦੀ
ਇੱਕ ਲੱਖ ਪੈਂਤੀ ਹਜ਼ਾਰ ਦੀ।
ਨਾ।
ਇੱਕ ਲੱਖ ਪੈਂਤੀ ਹਜ਼ਾਰ ਦੀ ਝੋਟੀ ਦੇਣੀ ਆਪਾਂ।
ਵੇਖੋ ਬਾਈ ਨੇ ਵੇਖੋ ਕਿੱਡਾ ਵਧੀਆ ਮੁੱਲ ਕੀਤਾ, ਪਰ ਕਮਾਲ ਹੀ ਕੀਤੀ। ਝੋਟੀ ਪੂਰੀ ਜਵਾਨ ਤੇ ਕੱਦ ਹਰ ਬੰਨੇ ਖੂਬੀਆਂ ਤੇ ਲੇਵਾ ਵੀ ਤਗੜਾ, ਦੁੱਧ ਨੂੰ ਤਗੜੀ ਆ ਤੇ ਬਹੁਤ ਸੋਹਣਾ ਮੁੱਲ ਆ।
ਮੈਂ ਨਾ ਵੀ ਵੀਰ ਵੱਡੀ ਝੋਟੀ ਆ, ਗੱਲਾਂ ਬਾਤਾਂ ਹੀ ਐਂਡ ਲਾਈਆਂ ਪਈਆਂ ਸਾਰੇ ਬੰਨੇ ਸਿਰਾ ਹੀ।
ਠੀਕ ਆ, ਤੇ ਜੇ ਕੋਈ ਭਰਾ ਕਹਿੰਦੇ ਘਰ ਆਊ ਤੇ ਮਾਣ ਪਾਈ ਜਾਂਦੇ ਪੂਰਾ ਹੋਊਗਾ ਫੇਰ ਉਹਦਾ ਵੀ।
ਮੈਂ ਨਾ ਵੀਰ ਪਰ ਸਿਰਾ ਲੱਗਾ ਜਿਹੜੀ ਗੱਲਬਾਤ ਆ, ਕੋਈ ਜ਼ਿਆਦਾ ਜਾਨਵਰ ਜਿਹਨੂੰ ਕਹਿੰਦੇ ਚੰਗਾ ਉਹ ਆ।
ਵੇਖੋ ਲੇਵਾ ਵੇਖੋ ਜੀ, ਪੂਰੀ ਕਮਾਲ ਝੋਟੀ ਆ ਨੀਲੀ ਰਾਵੀ ਤੇ ਵਧੀਆ ਮੁੱਲ ਬਾਈ ਇੱਕ ਪੈਂਤੀ ਫਿਰ।
ਇੱਕ ਪੈਂਤੀ ਦੀ ਦੇਣ ਲੈਣ ਵੀਰ ਝੋਟੀ ਦੇਣੀ ਆ, ਪਰ ਜਿਹੜਾ ਕੋਈ ਵੀਰ ਭਰਾ ਝੋਟੀ ਲੈ ਗਿਆ ਨਾ, ਇੱਕ ਪੈਂਤੀ ਵਾਲੀ ਨਾਲ ਮੈਂ ਇਹ ਗੱਲ ਕਹੂੰਗਾ, ਜਿਹੜੀ ਮਹੀਂ ਅਸੀਂ ਦਵਾਂਗੇ ਲੱਖੋਂ ਬਾਹਰ, ਸਾਡੀ ਮਹੀਂ ਨਾਲ ਮਹੀਂ ਬੰਨ ਕੇ ਝੋਟੀ, ਅਸੀਂ ਇਹ ਗੱਲ ਕਵਾਂਗੇ।
ਚਲੋ ਠੀਕ ਹੈ। ਹਾਂਜੀ, ਹਾਂ ਇਹ ਗੱਲ ਠੀਕ ਹੈ ਬਾਈ।
ਆ ਵਧੀਆ ਝੋਟੀ। ਠੀਕ ਹੈ ਬਾਈ ਜੀ, ਵਧੀਆ ਮੁੱਲ ਕਮਾਲ। ਦੱਸੋ ਜੀ ਅੱਗੇ।
ਗਾੜੀ ਆ ਗਈ ਵੀਰ ਬੂਰੀ।
ਬੂਰੀ।
ਬੂਰੀ ਨੀਲੀ ਬੂਰੀ ਆ ਗਈ ਹੈ, ਜਿਹੜੀ ਗੱਲ ਚਿੱਟੀਆਂ ਅੱਖਾਂ ਦੀ, ਨੀਲੀ ਦਾ ਕਿੱਲਾ ਆ ਗਿਆ ਜੀ।
ਬੱਚਾ ਤਾਜੀ ਸੂਈ ਏ, ਨਾੜੂ ਨਾੜੂ ਨਾਲ ਤੇ ਮਗਰ ਕਟਾ।
ਹਾਂਜੀ ਹਾਂਜੀ,
ਠੀਕ ਹੈ ਬਾਈ ਜੀ।
ਚਿੱਟੀਆਂ ਅੱਖਾਂ ਦੀ ਆ ਗਈ ਬੂਰੀ, ਦੂਜਾ ਸੂਆ ਆ ਤੇ ਤਿਲਾਂ ਵਾਲੀ ਬੂਰੀ।
ਠੀਕ ਹੈ। ਠੀਕ, ਤਿਲਾਂ ਵਾਲੀ ਬੂਰੀ ਏ।
ਹਾਂਜੀ ਹਾਂਜੀ।
ਤੇ ਤਿਲ ਵੀ ਵਿਖਾ ਦਈਏ।
ਤੇ
ਵੇਖ ਲਓ ਜੀ, ਤੇਲ ਤੂਲ ਸਾਰੇ ਹੈਗੇ ਆ।
ਤੇ ਕੱਲ ਦੀ ਵੀ ਸੂਈ ਆ ਤੇ ਅਜੇ ਰਾਤ ਸੂਈ ਸੀ ਤੇ ਸਵੇਰ ਦੀ ਚਵਾਈ ਹੋਈ ਏ।
ਹਾਂਜੀ। ਠੀਕ ਹੈ ਬਾਈ ਜੀ।
ਤੇ ਝੋਟੀ ਚੌਦਾਂ ਪੰਦਰਾਂ ਕਿਲੋ ਵਾਲੀ ਹੈ ਝੋਟੀ ਨੂੰ ਗਾਠਾ ਵੇਖ ਕੀ ਲੱਗਾ ਆਸ।
ਠੀਕ ਹੈ ਜੀ, ਦਿਖਾ ਸਾਰਾ ਕੁਛ।
ਤੇ ਰੇਟ ਸੁਣੋਗੇ ਤੇ ਬਿਲਕੁਲ ਜਾਇਜ਼, ਮੈਂ ਨਾ ਜਾਇਜ਼ ਵੀਰ।
ਰੇਟ ਇਹਦਾ ਵੀ ਨਿੱਕਾ ਜਿਹਾ ਹੀ ਆ। ਝੋਟੀਆਂ ਵੱਡੀਆਂ ਆ ਤੇ ਰੇਟ ਬਾਈ ਕਹਿੰਦਾ ਨਿੱਕੇ ਆ, ਤੇ ਰੇਟ ਏਡੇ ਰੱਖਣੇ ਆ।
ਆ ਪੂਛ ਵੇਖ ਜ਼ਮੀਨ ਨਾਲ ਕਹਿਣ ਦੀ, ਦੁੱਧ ਵਾਲੀ ਝੋਟੀ ਜਿਹੜੀ ਗੱਲ।
ਸਹੀ ਗੱਲ ਵੇਖੋ ਜੀ। ਲੈ ਆਓ ਬਾਈ ਜੀ, ਘੁਮਾ ਦਿਓ, ਘੁਮਾਓ ਘੁਮਾਓ।
ਝੋਟੀ ਪੂਰੀ ਰਾਜੀ ਰੋਜੀ ਆ ਵੀਰ, ਬੱਚਾ ਬੜਾ ਪਲਿਆ ਪਾਇਆ, ਕਟਾ ਬੜਾ ਪਲਿਆ ਪਾਇਆ ਤੇ ਲੰਮੀ ਲੰਮੀ ਬੜੀ ਹੈ ਝੋਟੀ।
ਸਹੀ ਗੱਲ, ਲੰਮੀ ਬੜੀ ਲੰਬਾਈ ਪੂਰੀ ਆ। ਆਪਣੀ ਪੂਰੀ ਲੰਮੀ ਥੋੜੀ ਕਰਦੀ ਹਨਾ, ਪੂਰੀ ਥੋੜੀ ਲੰਮੀ ਆ।
ਹਾਂ ਉਹਦੇ ਕਰਕੇ ਆਂਦੀ ਜ਼ਿਆਦਾ ਲੱਗ ਅਸਲੀ ਵੀਰ ਲੰਮੀ ਪੂਛ ਵਾਲੀ ਮਹੀਂ ਦੁੱਧ ਹੁੰਦੀ ਹੈ।
ਹਾਂ,
ਬੂਰੀ ਬੂਰੀ ਮਹੀਂ ਦੀ ਪਛਾਣ ਆ, ਜਿਹੜੀ ਪੂਛ ਲੰਮੀ ਹੋਊਗੀ ਜ਼ਿਆਦਾ ਦੁੱਧ ਵਾਲੀ ਮਹੀਂ ਹੋਊ।
ਸਹੀ ਗੱਲ, ਇਹ ਗੱਲ ਹੈਗੀ ਜੀ। ਠੀਕ ਤੇ ਜਿੱਡੀ ਪੂਰੀ ਲੰਮੀ ਉਦੋਂ ਉਹਦਾ ਕੱਦ ਵੀ ਹੈਗਾ ਨਾ।
ਮੈਂ
ਉਹਦੀ ਧਾਰ ਵੀ ਖਿੱਚ ਕੇ ਵੱਜਣੀ ਆ।
ਹਾਂ, ਸਹੀ ਗੱਲ। ਵੇਖੋ ਵੀ, ਵੇਖੋ ਜੁਗਾੜ ਪੂਰਾ ਵਧੀਆ ਲੱਗਾ ਤੇ ਲੇਵਾ ਵੇਖੋ ਤੇ ਥਣ ਥੁਣ ਵੇਖੋ ਕਿਹੜਾ ਸਾਫ ਸੁਥਰਾ ਤੇ ਵਧੀਆ ਨੀਲੀ ਰਾਵੀ, ਅੱਖ ਉੱਖ ਪੂਰੀ ਆ ਪੂਰੀ ਦੀ।
ਵੇ ਥਾਣ ਵੇਖ ਦੋਹਰਾ ਲੱਗਾ ਤੇ ਲੇਵਾ ਮੁੱਲ ਵੀਰ ਦੇਣ ਲੈਣੀ ਹੋਊਗਾ।
ਹਾਂਜੀ, ਦੱਸੋ ਜੀ।
ਝੋਟੀ ਹੈਗੀ ਆ ਲੱਖ ਦੀ, ਪੰਜ ਦੀ ਪਾਉਣੀ, ਬਿਲਕੁਲ ਜਾਇਜ਼।
ਹਾਂਜੀ। ਹਾਂਜੀ।
ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂ, ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂ,
ਪਚਾਨਵੇਂ ਦੀ?
ਦੋ ਫੁੱਟ ਦਾ।
ਦੋ ਹਜ਼ਾਰ ਛੱਡ ਦਾਂਗੇ ਹੋਰ।
ਸਹੀ ਗੱਲ ਆ।
ਤਰਿਆਨਵੇਂ ਹਜ਼ਾਰ ਦੀ ਝੋਟੀ ਲੈਣ ਦੇਣੀ ਆ ਜਿਹੜੀ ਗੱਲ ਆ।
ਤਿੰਨ ਨੱਬੇ ਤਿੰਨ ਤਰਿਆਨਵੇਂ ਦੀ, ਬਿਲਕੁਲ ਸਹੀ ਗੱਲ ਜੀ ਬਾਈ।
ਹਾਂਜੀ, ਤਰਿਆਨਵੇਂ ਝੋਟੀ ਦੇ ਮੈਂ ਉਹਨਾਂ ਵੀ ਦੇ ਦਾਂਗੇ ਝੋਟੀ, ਪਰ ਝੋਟੀ ਇੱਕ ਪੰਜ ਦੀ ਆ ਜਿਹੜੀ ਗੱਲ ਆ, ਪਰ ਦੇਣ ਲੈਣ ਮੁੱਲ ਆ ਜਾਇਜ਼।
ਇਹ ਮੁੱਲ ਤੇ ਤੁਸੀਂ ਫਿਰ ਮੁੱਲ ਝੋਟੀ ਦੇ ਲੱਖੋਂ ਬਾਹਰ ਵਿਕਣ ਵਾਲੀ ਆ, ਪਰ ਬਾਈ ਤੁਸੀਂ ਨੇ ਕਮਾਲ ਹੀ ਕਰਾਤੀ ਆ।
ਦੇਣ ਲੈਣ ਰੇਟ ਕੀਤਾ ਵੀ ਜਿੰਨੇ ਦੇਣੀ ਜਿਹੜੀ ਗੱਲ।
ਤਰਿਆਨਵੇਂ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ ਤੇ ਲੇਵਾ ਵੇਖੋ।
ਆ ਥੱਬਾ ਪਤਾ ਥੱਲੇ ਵੀਰ ਝੋਟੀ ਆਰਾਮ ਨਾਲ ਤੇਰਾਂ ਚੌਦਾਂ ਕਿਲੋ ਵਾਲੀ ਆ, ਬਾਰਾਂ ਕਿਲੋ ਦੁੱਧ ਦਵੇ ਤੇ ਰੇਟ ਦੇ ਹਿਸਾਬ ਨਾਲ ਜਾਇਜ਼ ਆ ਝੋਟੀ, ਵੱਡੀ ਝੋਟੀ ਆ।
ਸਹੀ ਗੱਲ, ਰੇਟ ਦੇ ਹਿਸਾਬ ਨਾਲ ਬਹੁਤ ਵਧੀਆ ਵਧੀਆ ਰੇਟ। ਠੀਕ ਆ ਬਾਈ ਜੀ, ਠੀਕ ਠੀਕ ਆ ਬਾਈ ਜੀ, ਓਕੇ। ਵੇਖ ਲਓ ਬੱਚਾ ਆ ਜੇ, ਕੂੜਾ ਬੱਚਾ ਜੇ, ਨਾੜੂ ਨਾਲ ਹੀ ਆ ਤੇ ਸਾਫ ਸੁਥਰੀ ਝੋਟੀ।
ਆ ਗਈ ਵੀਰ ਨਸਲ ਨਸਲ ਬੜੀ ਹੈ ਝੋਟੀ।
ਠੀਕ ਆ ਬਾਈ ਜੀ, ਓਕੇ।
ਗਾਈ ਆ ਗਈ ਵੀਰ ਵੱਡੀ ਮਹੀਂ dairy milk, ਚੌਦਾਂ ਕਿਲੋ ਦੁੱਧ ਕੰਡੇ ਤੇ ਚੜਾਇਆ ਮਹੀਂ ਨੇ।
dairy milk. ਠੀਕ ਜੀ।
ਬਜ਼ੁਰਗ ਪਤਾ ਸੀ ਤੇ ਮਹੀਂ ਜੇ ਕੋ ਲਈ ਆ, ਆਂਦਾ ਵੀ ਮਹੀਂ ਵੀਰ ਲੈ ਚੱਲ ਤੁਸੀਂ ਪੁੱਤ ਲੈ ਚੱਲੇ ਜੇ।
ਠੀਕ ਜੀ। ਹਾਂ।
ਤੇ ਕੱਲ ਸਾਰੀ ਦੁਪਹਿਰ ਉਹ ਉੱਥੇ ਬੈਠੇ ਰਹੇ। ਆਂਦਾ ਮਹੀਂ ਤੁਸੀਂ ਖਾਣ ਲੱਗੇ ਜੇ, ਚੌਦਾਂ ਕਿਲੋ ਮਹੀਂ ਕੋਈ ਦੁੱਧ ਨਾ ਨਾ ਕੱਢੂਗੀ ਇੱਥੇ ਪੰਜ ਤੇ ਮਹੀਂ ਲੱਲੀ ਉਹ ਕੋ ਆਂਦਾ ਬਸ ਉਹ ਵੀ ਹੁਣ ਇੱਕੋ ਘੰਟੇ ਤੱਕ ਪੈਣੀ।
ਹਾਂਜੀ। ਹਾਂ।
ਉਹ ਗੱਲ ਹੀ ਉਦੋਂ ਸੁੱਕੀ ਕੱਟੀ ਪਾਈ ਹੈ ਮਗਰ।
ਹਾਂਜੀ। ਤੇ ਬੱਚਾ ਵਿਖਾ ਦੀ ਕੀ ਮਗਰ ਕੱਟੀ ਆ ਜੇ ਕੱਟੀ।
ਹਾਂਜੀ ਹਾਂਜੀ,
ਵੇਖ ਲਓ, ਇਹਦਾ ਵੀ ਨਾੜੂ ਬੱਚੇ ਦਾ ਨਾਲ ਹੀ ਆ ਤੇ ਆਹ ਜੇ ਕੱਟੀ, ਕੱਟੀ ਵਧੀਆ।
ਪੂਰਾ ਦੁੱਧ ਵੀਰ, ਦੁੱਧ ਵਾਲੀ ਮਹੀਂ ਵੀਰ, ਲੇਵਾ ਵੇਖੀ ਕੀ ਲੱਗਾ ਵੀਰ, ਆਵੇ ਥੱਬਾ ਹੀ ਪਤਾ ਥੱਲੇ ਮਹੀਂ।
ਤੋਰੋ ਬਾਈ ਜੀ, ਤੋਰੋ, ਖਿੱਚੋ ਜੀ, ਧਿਆਨ।
ਵੇਖੋ ਜੀ, ਥੱਲੇ ਦੇ ਪਤੀਲੇ ਗਾਗਰਾਂ ਪਈਆਂ ਭਰੀਆਂ। ਵੇਖੋ ਬਈ ਲੇਵਾ, ਖਿੱਚੋ ਖਿੱਚੋ ਇਹਨੂੰ। ਬਹੁਤ ਸੋਹਣੀ ਮੈਂਹ ਬਾਈ ਕੋਲ ਤੇ ਵਧੀਆ ਬ੍ਰਾਂਡ ਪੀਸ। ਘੁਮਾਓ ਬਾਈ ਜੀ, ਲਿਆਓ, ਘੁਮਾਓ ਘੁਮਾਓ। ਤੇ ਕੱਲ੍ਹ ਦੀ ਸੂਈ ਫਿਰ ਬਾਬਾ ਜੀ?
ਹਾਂਜੀ, ਕੱਲ੍ਹ ਸਹੀ ਅਸੀਂ ਲਈ ਮੁੱਲ ਪਾਸ ਕੀਤੀ ਤੇ ਬਾਅਦ ਸੂਈ ਜੇ।
ਹਾਂਜੀ, ਠੀਕ ਠੀਕ ਜੀ, ਕੱਲ੍ਹ ਦੀ ਸੂਈ ਜੀ। ਤੇ ਲੇਵਾ ਲੂਆ ਪੂਰਾ ਸੋਹਣਾ ਆ ਤੇ ਵਧੀਆ ਤੇ ਪੂਰੇ ਕਮਾਲ ਮੈਂਹ ਆ।
ਪੰਜ ਮਿੰਟ ਪੰਜ ਮਿੰਟ ਹੋ ਜਾ ਵੀਡੀਓ ਬਣਾ।
ਦੱਸੋ ਬਾਈ ਜੀ।
ਵੀਰ ਲੈਣ ਦੇਣ ਜਾਂ ਮੁੱਲ ਹੋਊਗਾ, ਮਹੀਂ ਚੌਦਾਂ ਕਿਲੋ ਦੀ ਗਰੰਟੀ ਵਾਲੀ ਮਹੀਂ ਆ।
ਹਾਂਜੀ, ਠੀਕ ਜੀ,
ਲੇਵਾ ਲੂਆ ਜਿਹੜਾ ਸਾਫ ਹੈ ਤੇ ਚਵਾ ਜਿੱਡਾ ਚੰਗਾ ਲੱਗਾ ਮਹੀਂ ਨੂੰ।
ਠੀਕ ਹੈ ਬਾਈ ਜੀ।
ਤੇ ਬਿਲਕੁਲ ਲੈਣ ਦੇਣ ਜਾਂ ਮੁੱਲ ਕਰਾਂਗੇ ਪਚਾਸੀ ਤਿਰਾਸੀ ਹਜ਼ਾਰ ਦੀ ਮਹੀਂ ਦੇ ਦਾਂਗੇ, ਤਿਰਾਸੀ ਹਜ਼ਾਰ ਦੀ,
ਤਿਰਾਸੀ ਹਜ਼ਾਰ ਦੀ, ਅੱਸੀ ਦੀ?
ਅੱਸੀ ਦੇ ਦਾਂਗੇ।
ਅੱਸੀ ਹਜ਼ਾਰ ਦੀ ਮਹੀਂ ਦੇ ਦਾਂਗੇ ਦੇਣ ਲੈਣ ਮੁੱਲ।
ਲਓ ਜੀ, ਠੀਕ ਹੈ ਭੋਲੀ ਜੀ,
ਠੀਕ ਹੈ ਜੀ ਮਹਾਰਾਜ, ਜੋ ਬਾਬਿਆਂ ਦਾ।
ਠੀਕ ਹੈ ਜੀ। ਅੱਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਤੇ ਥਣ ਵੇਖੋ ਲੱਗਾ, ਵਧੀਆ ਥਣ ਲੱਗਾ ਆ ਤੇ ਸੋਹਣਾ, ਤੇ ਅੱਸੀ ਹਜ਼ਾਰ ਦੀ ਬਾਈ ਕਹਿੰਦਾ ਮੈਂ ਦੇ ਦਾਂਗੇ।
ਅੱਸੀ ਹਜ਼ਾਰ ਦੀ ਮੈਂ ਦੇ ਦਾਂਗੇ, ਪਰ ਵੱਡੀ ਮੈਂ ਜੇ ਦੁੱਧ ਵਾਲੀ ਮਹੀਂ ਜੇ,
ਠੀਕ ਆ ਬਾਈ ਜੀ। ਤੇ ਵਧੀਆ ਵੱਡਾ ਟੈਂਕ ਆ ਦੁੱਧ ਵਾਲਾ।
ਪੀਪਾ ਪਾਇਆ ਦੁੱਧ ਦਾ ਥੱਲੇ, ਵੱਡੀ ਮਹੀਂ
ਠੀਕ ਹੈ ਬਾਈ ਜੀ, ਅੱਸੀ ਹਜ਼ਾਰ ਦੀ, ਹਾਂ ਨਾ ਅੱਸੀ ਹਜ਼ਾਰ ਦੀ।
ਗਾੜੀ ਵੀਰ ਮਹੀਂ ਮਹੀਆਂ ਅੱਜ ਆਪਣੇ ਕੋਲ ਸਾਰੀਆਂ ਨਸਲ ਬਰੀਡ ਵਾਲੀਆਂ ਚਿੱਟੀਆਂ ਅੱਖਾਂ ਦੀਆਂ ਮਹੀਆਂ ਸਾਰੀਆਂ।
ਠੀਕ ਹੈ, ਚਿੱਟੀਆਂ ਅੱਖਾਂ ਦੀ, ਸਹੀ ਗੱਲ ਜੀ। ਹਾਂਜੀ ਬਾਈ ਜੀ।
ਖੋਲੋ ਖੋਲ ਖੋਲ ਮਹੀਂ ਵੀਰ ਜੀ ਗੱਭਣ ਆ, ਇੱਕ ਦੋ ਦਿਨ ਲੈ ਜੂਗੀ ਮੈਂ,
ਹਾਂਜੀ, ਇੱਕ ਦੋ ਦਿਨ ਖੜਾ ਹੋਊਗੀ।
ਇੱਕ ਦੋ ਦਿਨ ਲੈ ਜੂਗੀ, ਪਰ ਬਿਲਕੁਲ ਤਿਆਰੀ ਫੜੀ ਹੈ ਸੂਣ ਦੀ ਦੋਵਾਂ ਦਿਨਾਂ ਤੱਕ। ਪਰ ਮਹੀਂ ਪੂਰੀ ਸਾਫ ਸੁਥਰੀ ਆ, ਬਾਰਾਂ ਤੇਰਾਂ ਕਿਲੋ ਵਾਲੀ ਮੈਂ ਚੰਗੀ
ਹਾਂ, ਵਧੀਆ ਲੇਵਾ ਪੂਰਾ ਜੋੜ ਤਿਆਰ ਹੀ ਆ ਵੀ ਇੱਕ ਦੋ ਦਿਨ ਹੀ ਖੜਨਾ ਆ।
ਸਾਫ ਹੈ ਵੀਰ ਮਹੀਂ ਬਿਲਕੁਲ। ਤੇ ਵੱਧ ਤੋਂ ਵੱਧ ਦੋ ਦਿਨ ਲੈ ਜੂਗੀ, ਤਿੰਨ ਦਿਨ ਲੈ ਜੂਗੀ, ਦੁੱਧ ਵਾਲੀ ਮਹੀਂ।
ਹਾਂਜੀ, ਠੀਕ ਜੀ। ਲਿਆਓ ਜੀ, ਵੇਖੋ ਅੱਖਾਂ ਸਾਰਿਆਂ ਦੀਆਂ ਚਿੱਟੀਆਂ, ਸਹੀ ਗੱਲ ਜੀ, ਅੱਖਾਂ ਸਾਰਿਆਂ ਦੀਆਂ ਚਿੱਟੀਆਂ ਰੱਖਾਂ।
ਝੋਟੀ ਮਹੀਂ ਵੀਰ ਪਿਓਰ ਤੀਜਾ ਸੂਆ ਆ,
ਤੋਰੋ ਬਾਈ ਜੀ,
ਝੋਟੀ ਮਹੀਂ ਆ ਵੀਰ, ਦੂਜਾ ਸੂਆ ਆ, ਤੀਜਾ ਤਾਂ, ਪਰ ਮਹੀਂ ਪੂਰੇ ਦੁੱਧ ਵਾਲੀ ਮਹੀਂ, ਚਮੜੀ ਇਹ ਕਿੱਡੀ ਬਰੀਕ ਆ।
ਸਹੀ ਗੱਲ। ਹਾਂਜੀ ਮਾਣਾ ਜੀ, ਦੱਸੋ ਮੁੱਲ।
ਮੁੱਲ ਵੀਰ ਜੀ ਬਿਲਕੁਲ ਲੈਣ ਦੇਣ ਇਹਨਾਂ ਦੀ ਜਾਇਜ਼ ਭਾ ਭਾ ਨਾ ਮਹੀਂ, ਪਰ ਥੋੜੀ ਵੀਰੇ ਮਹੀਂ ਨਾ ਜ਼ਿਆਦਾ ਚੰਗੀ ਤੇ ਪੈਸੇ ਥੋੜੇ ਖਰਚੇ ਆ, ਜਿਹੜੀ ਗੱਲ ਹੈ ਤੇ ਜਾਇਜ਼ ਬਿਲਕੁਲ ਭਾਅ ਨਾ ਦੇਵਾਂਗੇ।
ਹਾਂਜੀ, ਵੇਖੋ ਜੀ, ਵੇਖੋ ਜੀ।
ਠੰਡੀ ਧੀਰੀ ਮਹੀਂ ਆ, ਇੱਕ ਦੋ ਦਿਨ ਖਾਣਾ ਬਿਲਕੁਲ ਤਿਆਰ ਹੈ।
ਹਾਂਜੀ, ਤੇ ਦੇਣ ਅਜੇ ਲੈ ਜਾਊਗੀ ਦੋ ਚਾਰ, ਇੱਕ ਦੋ ਦਿਨ ਹੀ।
ਹਾਂਜੀ, ਤੇ ਲੈਣ ਦੇਣ ਵੀਰ ਮਹੀਂ ਨੱਬੇ ਚੋਂ ਦੋ ਛੱਡ ਦਈਏ।
ਠੀਕ ਜੀ। ਹਾਂਜੀ, ਨੱਬੇ ਦੋ ਹੀ ਛੱਡ ਦਾਂਗੇ।
ਹਾਂਜੀ ਹਾਂਜੀ,
ਚਲੋ ਪੰਜਾਸੀ ਦੇ ਦਾਂਗੇ।
ਪਚਾਸੀ ਦੀ, ਸਹੀ ਗੱਲ ਆ।
ਪਚਾਸੀ ਹਜ਼ਾਰ ਦੀ ਮਹੀਂ ਦੇ ਦਾਂਗੇ।
ਚਲੋ ਜੀ, ਇਹਦਾ ਪਚਾਸੀ ਹਜ਼ਾਰ ਦੇ, ਇੱਕ ਦੋ ਦਿਨ ਹੀ ਖੜਨਾ ਆ ਤੇ ਪਚਾਸੀ ਹਜ਼ਾਰ ਦੇ।
ਪਚਾਸੀ। ਪਰ ਰੇਟ ਵੇਖ ਲਾ ਵੀਰ, ਬਿਲਕੁਲ ਜਾਇਜ਼ ਭਾਅ ਸਿਰ ਮਈਆਂ ਪਾਈਆਂ ਦੀਆਂ ਵੱਡੀਆਂ ਮਈਆਂ, ਇਹ ਨਾ ਕੋਈ ਉੱਤੇ ਆ ਕੇ ਪਛਾਣ ਨਾ ਮੁੜੂਗਾ ਮਈਆਂ ਤੋਂ।
ਬਿਲਕੁਲ ਜਾਇਜ਼। ਸਹੀ ਗੱਲ, ਬਿਲਕੁਲ ਸਹੀ ਗੱਲ ਜੀ।
ਇਹ ਵੀ ਜੀ ਤਾਂ ਅੱਜ ਨਿੱਕੇ ਨਿੱਕੇ ਭਾਅ ਕੀਤੇ ਆ ਵੀ ਬਾਹਰ ਚਾਰ ਪੰਜ ਮਹੀਨੇ ਹੋ ਗਏ ਵਾ, ਤੇ
ਠੀਕ ਜੀ।
ਗਾੜੀ ਵੀਰ ਮੈਂ ਆ ਗਈ।
ਫੇਰ ਲਿਆ ਕੇ ਬੰਨ੍ਹ ਦਾਂਗੇ।
ਫੇਰ ਸਹੀ ਗੱਲ, ਰੋਟੀ ਪਾਣੀ ਚੱਲੀ ਜਾਵੇ ਵਧੀਆ ਤੇ।
ਬਿਲਕੁਲ ਬਿਲਕੁਲ ਜੀ, ਮਾਲ ਬੜਾ, ਮਾਲ ਬਥੇਰਾ ਵਾਧੂ ਮਿਲ ਜਾਣਾ ਜੀ।
ਹਾਂਜੀ, ਦੱਸੋ ਜੀ। ਆ ਹਾਥੀ
ਇਹ ਵੀ ਧੱਕੜ ਮੈਂ ਵੀਰ ਜੀ, ਸੂਈ ਤਿੰਨ ਚਾਰ ਦਿਨ।
ਤਿੰਨ ਚਾਰ ਦਿਨ ਹੋ ਗਏ ਸੂਈ ਨੂੰ।
ਹਾਂਜੀ, ਤਿੰਨ ਚਾਰ ਦਿਨ ਸੂਈ ਨੂੰ ਹੋ ਗਿਆ।
ਹਾਂਜੀ,
ਦੁੱਧ ਕੋ ਗਿਆਰਾਂ ਕਿਲੋ ਬੋਲਾ ਹੋਊਗਾ, ਦਸ ਗਿਆਰਾਂ ਕਿਲੋ ਬੋਲਾ ਮਹੀਂ ਕੋ, ਚੌਦਾਂ ਪੰਦਰਾਂ ਕਿਲੋ ਵਾਲੀ ਆ।
ਠੀਕ ਜੀ। ਹਾਂ, ਹਾਂਜੀ ਹਾਂਜੀ।
ਬਹੁਤ ਚੰਗੀ ਮਹੀਂ ਨਸਲੀ।
ਤੋਰੋ ਬਾਈ ਜੀ। ਠੀਕ ਜੀ।
ਮਹੀਂ ਨੀ ਵੀਰ ਮਾੜੀ ਲਈ ਦੀ, ਮਹੀਂ ਲਈ ਦੀ ਸਿਰੇ ਸਿਰੇ ਦੀ ਜਾਂ ਛਾਣੀ ਛਾਣੀ ਮੈਂ ਲਈ ਦੀ ਜਿਹੜੀ ਗੱਲ ਆ।
ਵਧੀਆ ਛਾਣ ਕੇ ਮਾਲ ਲਿਆਉਣਾ ਆ ਹਨਾ। ਠੀਕ ਜੀ।
ਨਸਲ ਬਰੀਡ ਵਾਲੀ ਮਹੀਂ ਮਸਾ ਲਈ ਦੀ, ਦੁੱਧ ਵਾਲੀ, ਪੈਸੇ ਖੱਟੀ ਦੇ ਆ।
ਠੀਕ ਜੀ।
ਇਹ ਜੀ ਮਹੀਂ ਤਾਂ ਜੀ ਘਰ ਬੱਝੀ ਵੀ ਸੋਹਣੀ ਲੱਗਦੀ ਆ, ਵੇਖਣਾ ਵੀ ਸੋਚਦਾ ਵੀ ਮਹੀਂ ਕਿਤੇ ਬੱਧੀ ਚੰਗੀ ਵੀ।
ਬਿਲਕੁਲ ਸਹੀ ਗੱਲ। ਲੈ ਆਓ ਬਾਈ ਜੀ।
ਲੈ ਲੈ।
ਇਹ ਵੀ ਚਿੱਟੀ ਅੱਖ ਜੀ।
ਚਿੱਟੀਆਂ ਅੱਖਾਂ ਦੀ ਵੀਰ, ਹਾਥੀ ਦੇ ਬੱਚੇ ਆ ਕੇ ਮਈਆਂ ਕਾਹਦੀਆਂ ਸਾਰੀਆਂ ਹੀ ਚੰਗੀਆਂ ਨਸਲੀ ਮਈਆਂ,
ਸਹੀ ਗੱਲ ਆ ਜੀ। ਵਧੀਆ ਮਾਲ।
ਕੱਲੀ ਕੱਲੀ ਗੱਡੀ ਚ ਆਉਣ ਵਾਲੀ ਮਹੀਂ ਆ।
ਹੂੰ, ਲੈ ਆਓ, ਲੈ ਜਾਓ।
ਨਾਮੀ ਮਈਆਂ ਵੀਰ ਦੁੱਧ ਵਾਲੀਆਂ।
ਠੀਕ ਹੈ। ਦੱਸੋ ਬਾਈ ਕੀ ਮੁੱਲ ਜੇ?
ਬਿਲਕੁਲ ਜਾਇਜ਼ ਵੀਰ ਮੁੱਲ ਮਹੀਂ ਦਾ, ਜਾਇਜ਼ ਨਿਗਾਹ ਜਿਹਾ ਮੁੱਲ ਕਰੀਏ ਇੱਕ ਪੰਜ ਲੱਖ ਚੋਂ ਦੋ ਛੱਡ ਦਾਂਗੇ, ਲੱਖ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ
ਹਾਂ, ਲੱਖ ਦੇ ਦੋ।
ਚੱਲ
ਜਿਹੜੀ ਗੱਲ।
ਠੀਕ, ਪਚਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਮੈਂ ਦੇ ਦਾਂਗੇ।
ਪੱਕਾ
ਵਧੀਆ ਤਾਜੀ ਸੂਈ ਆ ਤੇ ਜਵਾਕ ਇਹਦਾ ਅੱਗੇ ਆ। ਆਹ ਜਵਾਕ ਵੇਖ ਲਓ, ਕਿੰਨੇ ਦਿਨ ਸੂਈ ਆ ਤੇ।
ਵੱਡੀ ਮਹੀਂ ਜਿਹੜੀ ਗੱਲ ਆ ਵੀਰ, ਲੈਣ ਦਾ ਦਸ ਗਿਆਰਾਂ ਕਿਲੋ ਮਹੀਂ ਕੋ ਬੋਲਾ ਜਿਹੜੀ, ਤੇ ਪਰ ਮਹੀਂ ਦੁੱਧ ਵਾਲੀ ਵਧੀਆ।
ਠੀਕ ਹੈ ਬਾਈ ਜੀ, ਪਚਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਮੈਂ ਦੇ ਦਾਂਗੇ। ਬਹੁਤ ਸੋਹਣੀ ਮੈਂ ਆ ਤੇ ਵਧੀਆ। ਠੀਕ ਹੈ ਬਾਈ ਜੀ।
ਜਾਨਵਰ ਸਾਰੇ ਆਪਣੇ ਕੋਲ ਅੱਜ ਟੋਪੋ ਟੋਪ ਆ।
ਆ ਬਾਈ ਕੋਲ ਸਾਰੇ ਪਸ਼ੂ ਤੇ ਦੋ ਚਾਰ ਪੰਜ ਛੇ ਪਸ਼ੂ ਆ, ਛੇ ਨਗ ਆ। ਤੇ ਲਾਈਕ ਕਮੈਂਟ ਸ਼ੇਅਰ ਦੱਬ ਕੇ। ਤੇ ਝੋਟੀ ਵੇਖੋ ਕਮਾਲ, ਪੂਰੀ ਸੋਹਣੀ ਤੇ ਵਧੀਆ। ਤੇ ਬਾਈ ਨਗੀਨੇ ਕੱਢ ਕੇ ਲਾਇਆ ਤੇ ਲਾਈਕ ਕਮੈਂਟ ਮੇਰੇ ਭਰਾ ਵਧੀਆ ਵਧੀਆ ਮਾਰੋ।
ਮੈਂ ਵੀ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਤੇ ਟੌਪ ਦੇ ਜਾਨਵਰ।
ਠੀਕ ਹੈ। ਤੇ ਬਹੁਤ ਸੋਹਣੇ ਮੁੱਲ ਆ, ਨਿੱਕੇ ਨਿੱਕੇ ਭਾਅ ਦੇ ਮੁੱਲ ਆ ਤੇ ਵਧੀਆ ਮਾਲ ਆ। ਕਿਉਂ ਬਾਬਾ ਜੀ?
ਨਾ ਅੱਜ ਤੇ ਲੋਕਾਂ ਦੀ ਗੱਲ ਆ।
ਠੀਕ ਗੱਲ ਜੀ।
ਨਹੀਂ ਵੀਰ ਜੀ, ਇਹ ਭਾਅ ਲੱਗਦੇ ਆ ਜੀ ਆ ਬੂਰੀ ਮਹੀਂ ਤੇ ਉਸ ਤਰ੍ਹਾਂ ਹੀ ਪੈਸੇ ਲੈ ਕੇ ਤੁਰੇ ਫਿਰੀਏ, ਚਿੱਟੀਆਂ ਅੱਖਾਂ ਦੀ ਬੂਰੀ ਮਹੀਂ ਨਹੀਂ ਲੱਗਦਾ ਭਾਅ ਇਹ ਕਿਹੜਾ ਬਿਆਨਵੇਂ ਹਜ਼ਾਰ ਜਿਹੜੀ ਗੱਲ ਨਹੀਂ।
ਹਾਂਜੀ। ਲੈ ਬੋਰੀ ਉਦਾਂ ਹੀ ਥੋੜਾ ਬੋਰੀ ਡੰਗਰ ਥੋੜਾ ਘੱਟ ਹੀ ਲਾ।
ਸਾਰਾ ਥੋੜੇ ਤੋਕੜ ਗੱਭਣ ਵੀ ਦੀ ਆ ਨੱਬੇ ਦੀ ਇਹੋ ਜੀ ਵੱਡੀ ਝੋਟੀ
ਗੱਲ ਹੈ, ਤੋਕੜ ਗੱਭਣ ਵਿਕ ਜਾਂਦੀ। ਸਹੀ ਗੱਲ ਜੀ।
ਜ਼ਿਆਦਾ ਚੰਗੀ।
ਦੱਸੋ ਜੀ, ਹੋਰ ਸੁਣਾਓ।
ਬਾਕੀ ਫੋਨ ਹੈਗਾ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ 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 ਹਾਂਜੀ।
ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਦੱਬ ਕੇ ਕਰਿਆ ਕਰੋ। ਸੰਗਤ ਨੂੰ ਧੰਨਵਾਦ ਇਹੋ ਕਰਦੇ ਕਰੋ ਵੱਧ ਤੋਂ ਹਾਂਜੀ।
ਵਾਹ, ਸਪੋਰਟ ਕਰੋ ਵੀ ਸਪੋਰਟ ਤੇ ਆ ਹਨਾ। ਠੀਕ ਹੈ ਬਾਈ ਜੀ, ਧੰਨਵਾਦ।